ਸਾਡੇ ਸਤਿਕਾਰਯੋਗ ਪ੍ਰਧਾਨ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜੋ ਕਿ ਪਿਛਲੇ ਦਿਨੀਂ ਕੁਛ ਪੱਤਰਕਾਰ ਵੱਲੋਂ ਸਵਾਲ ਜਵਾਬ ਕਰਨ ਤੇ ਕੁਛ ਗਲਤ ਕੋਈ ਲਫ਼ਜ਼ ਬੋਲ ਬੈਠੇ, ਅਚਾਨਕ ਹੀ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਜੀ ਦੇ ਖਿਲਾਫ, ਜੋ ਕਿ ਨਹੀਂ ਬੋਲਣੇ ਚਾਹੀਦੇ ਸੀ, ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਮੈਂ ਗਲਤ ਬੋਲਿਆ। ਪਰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਬੀਬੀ ਜੀ ਨੂੰ ਕਿ ਇਹਨੂੰ ਜ਼ਿਆਦਾ ਨਾ ਉਛਾਲਣ ਦੀ ਗੱਲ ਕਰੀਏ, ਕਿਉਂਕਿ ਸਹਿਬਨ ਹੀ ਉਹਨਾਂ ਤੋਂ ਕਿਹਾ ਗਿਆ, ਪਰ ਉਹਨਾਂ ਨੇ ਮਹਿਸੂਸ ਵੀ ਕਰ ਲਿਆ, ਮਾਫੀ ਵੀ ਮੰਗ ਲਈ। ਹੁਣ ਬੇਨਤੀ ਹੈ ਕਿ ਇਸ ਨੂੰ ਜ਼ਿਆਦਾ ਨਾ ਉਛਾਲਿਆ ਜਾਵੇ ਅਤੇ ਇਸ ਨੂੰ ਮਾਫੀ ਦੀ ਤੌਰ 'ਤੇ ਉਹਨਾਂ ਦੀ ਜਦੋਂ ਕਬੂਲ ਕਰਨੀ ਚਾਹੀਦੀ ਹੈ ਅਤੇ ਇਸ ਨੂੰ ਰਲ ਮਿਲ ਕੇ ਆਪਾਂ ਨੂੰ ਰਹਿਣਾ ਚਾਹੀਦਾ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ, ਉਹਨਾਂ ਨੂੰ ਪ੍ਰੈਸ ਵੱਲੋਂ, ਕਿਸੇ ਪ੍ਰੈਸ ਰਿਪੋਰਟਰ ਵੱਲੋਂ ਵਾਰ-ਵਾਰ ਪੁੱਛਣ 'ਤੇ ਉਹਨਾਂ ਨੇ ਕੁਛ ਐਸੇ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਦੇ ਖਿਲਾਫ ਬੋਲੇ ਗਏ ਜਿਹੜੇ ਨਾ ਬੋਲਣ ਯੋਗ ਸੀ, ਪਰ ਉਹਨਾਂ ਨੇ ਆਪਦੀ ਨੈਤਿਕਤਾ ਤੌਰ 'ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ, Women Human Rights Commission ਤੋਂ, ਫਿਰ ਉਹਨੇ ਆਪਣੇ ਆਪ ਤੋਂ ਪ੍ਰੈਸ ਦੇ ਵਿੱਚ ਵੀ ਜਿਹੜੀ ਇਹ ਗਲਤੀ ਕਬੂਲੀ ਹੈ ਅਤੇ ਮਾਫੀ ਮੰਗੀ ਹੈ। ਉਹਨਾਂ ਦੇ ਬੋਲਣ 'ਤੇ ਠੀਕ ਹੈ, ਪ੍ਰੈਸ ਦੇ ਵਿੱਚ ਕਾਫੀ ਉਛਾਲਾ ਦਿੱਤਾ ਗਿਆ। ਬੀਬਾ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਆ, ਮਾਣਯੋਗ ਸਤਿਕਾਰ ਦਾ ਸਾਡੇ, ਉਹਨਾਂ ਨੂੰ ਵੀ ਗਿਲਾ ਹੋਣਾ ਜਾਇਜ਼ ਸੀ, ਪਰ ਉਹਨਾਂ ਦੇ ਵਾਰ-ਵਾਰ ਦਿਲੋਂ ਮਾਫੀ ਮੰਗਣ 'ਤੇ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹਨਾਂ ਨੂੰ ਨਿਬੇੜ ਕੇ ਅਤੇ ਅਖਲਾਕੀ ਤੌਰ 'ਤੇ ਵੀ ਸਾਨੂੰ ਪੰਥ ਦਾ ਜੋ ਅੱਜ ਬਖੇੜਾ ਬਹੁਤ ਵੱਡਾ ਚੱਲ ਰਿਹਾ, ਉਹਨੂੰ ਦੋਵੇਂ ਤਰ੍ਹਾਂ ਹੀ ਬੀਬੀ ਜਗੀਰ ਕੌਰ ਵੀ ਦੋਵੇਂ ਤਰ੍ਹਾਂ ਹੀ ਵੱਡਾ ਜਿਗਰਾ ਕਰਕੇ ਇਹਨੂੰ ਮਾਫੀ ਦੇਣ ਅਤੇ ਭੈਣ ਭਰਾ ਵਾਂਗੂ ਮਿਲ ਕੇ ਬੈਠਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।